ਕਰੋੜਾਂ ਮਜ਼ਦੂਰਾਂ ਦੇ ਮੂੰਹ ਦੇ ਵਿੱਚੋਂ ਰੋਟੀ ਖੋਹਣ ਦਾ ਜਿਹੜਾ ਯਤਨ ਕੀਤਾ ਜਾ ਰਿਹਾ ਹੈ, ਸਾਡੀ ਸਰਕਾਰ, ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ, ਅਸੀਂ ਸਾਰੇ ਬੀਜੇਪੀ ਦੇ ਕੇਂਦਰ ਦੇ ਲੋਕ ਸਭਾ ਵਿੱਚ ਲਿਆਂਦੇ ਇਸ ਮਨਰੇਗਾ ਵਿਰੋਧੀ ਮਤੇ ਦਾ ਡਟ ਕੇ ਜਿਹੜਾ ਵਿਰੋਧ ਵੀ ਕਰਦੇ ਹਾਂ, ਵਿਧਾਨ ਸਭਾ ਦੇ ਅੰਦਰ ਵੀ ਕਰਦੇ ਹਾਂ ਔਰ ਲੋੜ ਪੈਣ ਦੇ ਉੱਤੇ, ਸਪੀਕਰ ਸਾਹਿਬ, ਅਸੀਂ ਆਪਣੇ ਪੰਜਾਬ ਦੇ ਮਜ਼ਦੂਰਾਂ ਲਈ, ਪੰਜਾਬ ਦੇ ਉਹਨਾਂ ਮਿਹਨਤਕਸ਼ ਲੋਕਾਂ ਲਈ ਜਿਨ੍ਹਾਂ ਦੀ ਮਿਹਨਤ ਸਦਕਾ ਅੱਜ ਪੰਜਾਬ, ਅੱਜ ਦੇਸ਼ ਜਿਹੜਾ ਆਪਣੇ ਪੈਰਾਂ ਤੇ ਖੜਾ, ਇਹ ਕੱਲੇ ਕੋਈ ਦਲਿਤ ਭਾਈਚਾਰੇ ਦਾ ਇਸ਼ੂ ਨਹੀਂ, ਇਹ ਗਰੀਬਾਂ ਦਾ ਇਸ਼ੂ ਆ। ਸਾਡੇ ਪਿੰਡਾਂ ਦੇ ਵਿੱਚ ਬਹੁਤ ਸਾਰੇ ਜਿਹੜੇ ਗਰੀਬ ਕਿਸਾਨ ਵੀ, ਉਹ ਵੀ ਮਨਰੇਗਾ ਦੇ ਵਿੱਚ ਕੰਮ ਕਰਦੇ ਸੀਗੇ। ਸਾਡੇ ਜਿਹੜੇ ਗਰੀਬ ਮਜ਼ਦੂਰ ਪਿੰਡਾਂ ਦੇ ਵਿੱਚ ਉਹ ਕੰਮ ਕਰਦੇ ਸੀਗੇ, 100 ਦਿਨ ਦਾ ਕੰਮ ਮਿਲਦਾ ਸੀਗਾ। ਇਹ ਜਿਹੜਾ ਹੁਣ ਬੀਜੇਪੀ ਮਤਾ ਲੈ ਕੇ ਆ ਰਹੀ ਹੈ ਜਾਂ ਲਿਆਂਦਾ, ਇਹ ਸਰ ਬਿਲਕੁਲ ਗਰੀਬ ਮਜ਼ਦੂਰਾਂ ਤੇ ਕਿਸਾਨਾਂ ਦੇ ਵਿਰੁੱਧ ਹੈ। ਸਪੀਕਰ ਸਾਹਿਬ, ਮੈਂ ਕਹਿਣਾ ਚਾਹੁੰਦਾ ਕਿ ਬੀਜੇਪੀ ਨੇ ਪਹਿਲਾਂ ਇਸ ਦੇਸ਼ ਦੇ ਅੰਨਦਾਤਾ ਕਿਸਾਨਾਂ ਦੇ ਵਿਰੁੱਧ ਜਿਹੜੇ ਕਾਲੇ ਕਾਨੂੰਨ ਲਿਆਂਦੇ ਔਰ ਕਿਸਾਨਾਂ ਨੇ ਬਹੁਤ ਲੰਬੀ ਜਦੋਜਹਿਦ ਦੇ ਨਾਲ ਉਹ ਕਾਲੇ ਕਾਨੂੰਨ ਜਿਹੜੇ ਵਾਪਸ ਕਰਾਏ। ਹੁਣ ਬੀਜੇਪੀ ਇਹ ਜਿਹੜਾ ਮਜ਼ਦੂਰਾਂ ਦੇ ਵਿਰੁੱਧ ਇਹ ਕਾਲਾ ਕਾਨੂੰਨ ਲੈ ਕੇ ਆਈ ਆ। ਇਹ ਕਾਲਾ ਕਾਨੂੰਨ ਸਰ, ਸਾਡਾ ਸਮਾਜ ਜਿੰਨਾ ਕਰਕੇ ਉਸਰ ਰਿਹਾ, ਜਿਹੜੇ ਕੰਮ ਕਰਦੇ ਆ ਸਰ, ਜੇ ਉਹਨਾਂ ਦਾ ਗਲਾ ਘੁੱਟਿਆ ਗਿਆ ਤੇ ਸਾਡਾ ਕੀ ਭਵਿੱਖ ਹੋਊਗਾ, ਸਾਡੇ ਲੋਕ ਕੀ ਕਰਨਗੇ? ਜਿਹੜੀ ਬੀਜੇਪੀ ਬੇਟੀ ਪੜ੍ਹਾਓ ਬੇਟੀ ਬਚਾਓ ਦਾ ਨਾਅਰਾ ਲਾਉਂਦੀ ਹੈ, ਉਹਨਾਂ ਨੂੰ ਇਹ ਵੀ ਪਤਾ ਹੈ ਕਿ ਮਨਰੇਗਾ ਦੇ ਸਭ ਤੋਂ ਜ਼ਿਆਦਾ ਸਾਡੀਆਂ ਗਰੀਬ ਔਰਤਾਂ ਜਿਹੜੀਆਂ ਉਹ ਕੰਮ ਕਰਦੀਆਂ ਸੀਗੀਆਂ। ਪਿੰਡਾਂ ਦੇ ਵਿੱਚ ਗਰੀਬ ਔਰਤਾਂ ਲਈ ਇਹ ਸਰ ਰੋਟੀ ਰੋਜੀ ਦਾ ਇੱਕ ਬੜਾ ਵੱਡਾ ਮਸਲਾ ਹੈ। ਜੇ ਗਰੀਬ ਔਰਤ ਦੇ ਕੋਲੋਂ ਉਹਦਾ ਰੁਜ਼ਗਾਰ ਖੋਹ ਲਿਆ, ਉਹ ਆਪਣੇ ਬੱਚਿਆਂ ਨੂੰ ਉਹ ਕਿੱਦਾਂ ਪੜ੍ਹਾਊਗੀ? ਇਹ ਕਿਸੇ ਦੇ ਕੋਈ ਨਹੀਂ ਦੱਸਦਾ ਵੀ ਉਹਦਾ ਭਵਿੱਖ ਕੀ ਹੈ। ਸਰ, 2 ਮਹੀਨੇ ਕਹਿੰਦੇ ਕੋਈ ਕੰਮ ਨਹੀਂ ਮਿਲੂਗਾ, ਜਦੋਂ ਬਿਜਾਈ ਤੇ ਵਢਾਈ ਦਾ ਸੀਜ਼ਨ ਹੋਊਗਾ, 2 ਮਹੀਨੇ ਜੇ ਕੰਮ ਨਹੀਂ ਮਿਲਦਾ ਸਰ, ਦੱਸ ਸਕਦੀ ਬੀਜੇਪੀ ਦੀ ਸਰਕਾਰ, ਦੱਸ ਸਕਦੀ ਕੇਂਦਰ ਦੀ ਸਰਕਾਰ ਕਿ 2 ਮਹੀਨੇ ਗਰੀਬ ਮਜ਼ਦੂਰ ਨੇ ਕਿੱਥੋਂ ਰੋਟੀ ਖਾਣੀ ਹੈ? 2 ਮਹੀਨੇ ਉਹਦੇ ਕੋਲ ਕਿਹੜਾ ਸਾਧਨ ਹੈ ਕਿ 2 ਮਹੀਨੇ ਆਪਣੀ ਉਹ ਰੋਟੀ ਕਿੱਥੋਂ ਖਾਊਗਾ? ਸਰ, ਜਿਹੜਾ ਕਹਿੰਦੇ ਆ ਕਿ ਸੂਬਿਆਂ ਦੇ ਉੱਤੇ ਭਾਰ ਜਿਹੜਾ ਪਾਤਾ ਹੈ, ਸੂਬੇ ਜਿਨ੍ਹਾਂ ਦੀ ਸਾਰੀ ਜੀਐਸਟੀ, ਸਾਰੇ ਟੈਕਸ ਕੇਂਦਰ ਸਰਕਾਰ ਲੈ ਜਾਂਦੀ ਹੈ, ਸਰ, ਸੂਬਿਆਂ ਕੋਲ ਕਿਹੜੇ ਸਾਧਨ ਹੈ ਜਿਨ੍ਹਾਂ ਨਾਲ ਉਹ ਆਮ ਗਰੀਬ ਮਜ਼ਦੂਰਾਂ ਨੂੰ ਜਿਹੜਾ ਕੋਈ ਰੁਜ਼ਗਾਰ ਦੇ ਸਕੂਗੀ? ਸੋ ਮੈਂ ਸਮਝਦਾ ਕਿ ਜਿਹੜਾ ਅੱਜ ਸੈਸ਼ਨ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ, ਸਾਡੇ ਮੁੱਖ ਮੰਤਰੀ ਸਾਹਿਬ ਨੇ ਔਰ ਤੁਸਾਂ ਜਿਹੜਾ ਸੈਸ਼ਨ ਸੱਦਿਆ, ਇਹ ਗਰੀਬਾਂ ਮਜ਼ਦੂਰਾਂ ਦੇ ਹੱਕ ਵਾਲਾ। ਔਰ ਬੜਾ ਹੁਣੇ ਹੀ ਤੁਸੀਂ ਕਿਹਾ ਕਿ ਅੱਜ ਮਨਰੇਗਾ ਦੇ ਮਜ਼ਦੂਰ ਵੀ ਜਿਹੜੇ ਉਹ ਵੀ ਆਏ ਆ, ਉਹਨਾਂ ਦੀ ਆਵਾਜ਼ ਬੁਲੰਦ ਕਰਨ ਦਾ ਇਸ਼ੂ ਹੈ। ਸਰ, ਬੋਲ ਰਹੇ ਸੀਗੇ ਸਰਦਾਰ ਪ੍ਰਗਟ ਸਿੰਘ, ਅਸੀਂ ਸਰ ਭੱਜਦੇ ਨਹੀਂ, ਅਸੀਂ ਨਾਲ ਹੱਥਾਂ ਤੇ ਖੜੇ ਆ। ਅਸੀਂ ਅਸਲੀ ਜਿਹੜੇ ਲੋਕਾਂ ਦੇ ਨੁਮਾਇੰਦੇ ਆ, ਆਮ ਘਰਾਂ ਦੇ, ਆਮ ਲੋਕਾਂ ਚੋਂ ਚੁਣ ਕੇ ਆਏ ਬੰਦੇ ਆ ਸਰ। ਅਸੀਂ ਆਮ ਲੋਕਾਂ ਲਈ, ਗਰੀਬਾਂ ਮਜ਼ਦੂਰਾਂ ਲਈ ਲੜਾਈ ਪਹਿਲਾਂ ਵੀ ਲੜੀ ਆ, ਹੁਣ ਵੀ ਲੜਾਂਗੇ। ਅਸੀਂ ਅੰਦਰ ਵੀ ਲੜਾਂਗੇ, ਅਸੀਂ ਬਾਹਰ ਵੀ ਲੜਾਂਗੇ। ਅਸੀਂ ਸਰਦਾਰ ਪ੍ਰਗਟ ਸਿੰਘ ਜੀ, ਜੇ ਸਾਨੂੰ ਪ੍ਰਧਾਨ ਮੰਤਰੀ ਦੇ ਬੂਹੇ ਅਗਾੜੀ ਜਾਣਾ ਪਿਆ, ਜੇ ਸਾਨੂੰ ਰਾਸ਼ਟਰਪਤੀ ਦੇ ਬੂਹੇ ਅੱਗੇ ਜਾਣਾ ਪਿਆ, ਅਸੀਂ ਜਾਵਾਂਗੇ। ਸਾਨੂੰ ਜੇਲ੍ਹਾਂ 'ਚ ਜਾਣਾ ਪਿਆ, ਅਸੀਂ ਜੇਲ੍ਹਾਂ 'ਚ ਵੀ ਜਾਵਾਂਗੇ। ਅਸੀਂ ਗਰੀਬ ਲੋਕਾਂ ਦੀ ਰੱਖਿਆ ਜਿਹੜੀ ਹੈ ਉਹ ਕਰਨਾ ਸਾਡਾ ਫਰਜ਼ ਹੈ। ਲੋਕਾਂ ਨੇ ਸਾਨੂੰ ਵੋਟਾਂ ਪਾਈਆਂ, ਪਰ ਆਹ ਜਿਹੜੀ ਸੰਸਥਾ ਪਵਿੱਤਰ ਸਦਨ ਜਿਹੜਾ, ਇਹਦੇ ਅੰਦਰ ਪਹਿਲਾਂ ਲੋਕਾਂ ਦੇ ਮੁੱਦੇ ਜਿਹੜੇ ਆ, ਵਿਚਾਰਨੇ, ਲੋਕਾਂ ਦੇ ਮੁੱਦਿਆਂ ਦੇ ਉੱਤੇ ਜਿਹੜੀ ਆਵਾਜ਼ ਬੁਲੰਦ ਕਰਨੀ, ਉਹਦੇ ਕਰਕੇ ਸੈਸ਼ਨ ਜਿਹੜਾ ਕੀਤਾ ਜਾ ਰਿਹਾ। ਸਰ, ਮੈਂ ਅੱਜ ਇਸ ਸਰਕਾਰੀ ਮਤੇ ਦਾ ਜਿਹੜਾ ਪੁਰਜ਼ੋਰ ਹਮਾਇਤ ਕਰਦਾ ਔਰ ਮੈਂ ਕਹਿੰਦਾ ਕਿ ਇਹ ਜਿਹੜਾ ਮਨਰੇਗਾ ਦਾ ਕਾਨੂੰਨ ਲੋਕ ਸਭਾ ਦੇ ਵਿੱਚ ਲਿਆਂਦਾ ਗਿਆ, ਇਹਦੀ ਮੈਂ ਨਿੰਦਾ ਕਰਦਾ। ਇਹ ਮਜ਼ਦੂਰ ਵਿਰੋਧੀ ਹੈ, ਇਹ ਗਰੀਬ ਵਿਰੋਧੀ ਹੈ, ਇਹਨੂੰ ਵਾਪਸ ਲੈਣਾ ਚਾਹੀਦਾ ਸਰ। ਜੇ ਸਹਿਜੇ ਸਹਿਜੇ ਜੋ ਇਹਦੇ ਪਿੱਛੇ ਇਹਦੇ ਜੇ ਤੁਸੀਂ ਪੜ੍ਹਦੇ ਹੋ ਸਾਰਾ, ਉਹਨੂੰ ਜੇ ਧਿਆਨ ਨਾਲ ਪੜ੍ਹਦੇ ਹੋ ਤਾਂ ਲੋਕ ਸਭਾ ਵਿੱਚ ਆਇਆ, ਉਹਨੂੰ ਧਿਆਨ ਨਾਲ ਪੜ੍ਹੀਏ ਤੇ ਲੱਗਦਾ ਕਿ ਜਲਦੀ ਬੀਜੇਪੀ ਜਿਹੜੀ ਆ ਉਹ ਮਨਰੇਗਾ ਸਕੀਮ ਨੂੰ ਖਤਮ ਕਰ ਦੂਗੀ। ਉਹ ਸਹਿਜ ਸਹਿਜੇ ਉਧਰ ਨੂੰ ਜਾ ਰਹੇ, ਸਹਿਜ ਸਹਿਜੇ ਜਿੱਦਾਂ ਕਿਸਾਨਾਂ ਨੂੰ ਮਾਰਨਾ ਚਾਹੁੰਦੇ ਆ, ਉਦਾਂ ਹੀ ਗਰੀਬਾਂ ਨੂੰ, ਮਜ਼ਦੂਰਾਂ ਨੂੰ ਮਾਰਨਾ ਚਾਹੁੰਦੀ ਆ ਬੀਜੇਪੀ। ਸੋ ਗਰੀਬਾਂ ਨੂੰ ਬਚਾਉਣਾ, ਸਪੀਕਰ ਸਾਹਿਬ, ਗਰੀਬਾਂ ਦੇ ਲਈ ਲੜਨਾ, ਉਹ ਸਾਡਾ ਇਸ ਸਦਨ ਦਾ ਜਿਹੜਾ ਫਰਜ਼ ਹੈ, ਉਹ ਫਰਜ਼ ਅਸੀਂ ਅੱਜ ਨਿਭਾ ਰਹੇ ਹਾਂ। ਸੋ ਮੈਂ ਬੀਜੇਪੀ ਦੀ, ਕੇਂਦਰ ਸਰਕਾਰ ਦੀ ਇਸ ਗੱਲੋਂ ਨਿੰਦਾ ਕਰਦਾ ਕਿ ਉਹਨਾਂ ਨੇ ਗਰੀਬ ਦੇ ਮੂੰਹ ਦੇ ਵਿੱਚੋਂ ਬੁਰਕੀ ਖੋਹਣ ਦੀ ਕੋਸ਼ਿਸ਼ ਕੀਤੀ ਹੈ ਸਰ। ਜਿਹੜਾ ਰੁਜ਼ਗਾਰ ਹੈ, ਸਾਡਾ ਸਵਾਮਾਨ ਹੈ ਸਰ। ਜੇ ਰੁਜ਼ਗਾਰ ਨਹੀਂ ਗੀ ਤੇ ਬੰਦੇ ਦੀ ਕੀ ਇੱਜ਼ਤ ਹੈ? ਜਿਹੜਾ ਬੰਦਾ ਭੁੱਖਾ ਤਿਹਾਇਆ, ਜਿਹਦੇ ਕੋਲ ਕੋਈ ਰੋਟੀ ਨਹੀਂ, ਰੋਜੀ ਨਹੀਂ, ਉਹ ਕੀ ਕਰੂਗਾ ਸਰ? ਸਾਡਾ ਰੁਜ਼ਗਾਰ ਹੀ ਖੋਹ ਲਿਆ, ਸਾਡੇ ਗਰੀਬ ਲੋਕਾਂ ਦਾ ਰੁਜ਼ਗਾਰ ਖੋਹਿਆ ਜਾ ਰਿਹਾ। ਉਹ ਸਵਾਮਾਨ ਦੇ ਨਾਲ ਆਪਣੀ ਜ਼ਿੰਦਗੀ ਕਿੱਥੇ ਜੀਊਗਾ? ਸੋ ਸਰ, ਮੈਂ ਇਹ ਸਮਝਦਾ ਕਿ ਇਹ ਬੜਾ ਬਹੁਤ ਹੀ ਮਜ਼ਦੂਰ ਵਿਰੋਧੀ ਹੈ ਔਰ ਮੈਂ ਕਹਿਣਾ ਚਾਹੁੰਦਾ ਕਿ ਵਿਧਾਨ ਸਭਾ ਦੇ ਅੰਦਰ ਤੇ ਬਾਹਰ ਸਰ, ਕਿਸੇ ਨੂੰ ਕੋਈ ਬਹੁਤਾ ਮਾਣ ਨਾ ਹੋਵੇ ਤੇ ਇਕੱਲੇ ਉਹ ਹੀ ਲੜਨਾ ਜਾਣਦੇ ਆ। ਅਸੀਂ ਲੜਾਈਆਂ ਚੋਂ ਆਏ ਸਰ, ਅਸੀਂ ਲੋਕਾਂ ਦੀਆਂ ਲੜਾਈਆਂ ਲੜ ਕੇ ਇੱਥੋਂ ਤੱਕ ਪਹੁੰਚੇ ਆ ਔਰ ਇਹ ਤੋਂ ਅੱਗੇ ਵੀ ਜਾਵਾਂਗੇ, ਇਹ ਤੋਂ ਅੱਗੇ ਵੀ ਆਪਣੇ ਮਜ਼ਦੂਰਾਂ ਲਈ ਜਾਵਾਂਗੇ, ਆਪਣੇ ਗਰੀਬ ਲੋਕਾਂ ਲਈ ਜਾਵਾਂਗੇ, ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ 'ਚ ਜਾਵਾਂਗੇ। ਆਮ ਆਦਮੀ ਪਾਰਟੀ ਪੂਰੇ ਦੇਸ਼ ਅਰਵਿੰਦ ਕੇਜਰੀਵਾਲ ਦੀ ਅਗਵਾਈ ਦੇ ਹੇਠ ਇਹਨਾਂ ਮਜ਼ਦੂਰਾਂ ਲਈ ਲੜਾਈ ਲੜੂਗੀ। ਕਿਸੇ ਵੀ ਤਰ੍ਹਾਂ, ਕਿਸੇ ਵੀ ਢੰਗ ਨਾਲ ਬੀਜੇਪੀ, ਮੋਦੀ, ਅਮਿਤ ਸ਼ਾਹ ਜਿੰਨਾ ਮਰਜ਼ੀ ਜ਼ੋਰ ਲਾ ਲੈਣ, ਇਸ ਸਕੀਮ ਨੂੰ ਜਿਹੜਾ ਉਹ ਲਾਗੂ ਨਹੀਂ ਹੋਣ ਦਿਆਂਗੇ, ਭਾਵੇਂ ਜੋ ਮਰਜ਼ੀ ਹੋ ਜਾਏ।
ਹੋ ਕੇ ਇਸ ਵਿਧਾਨ ਸਭਾ ਦਾ ਮੈਂਬਰ ਬਣਦਾ ਹੈਗਾ, ਉਦੋਂ ਹੀ ਕਾਂਗਰਸ ਪਾਰਟੀ ਨੂੰ ਤਕਲੀਫ ਹੁੰਦੀ ਆ। ਕੋਈ ਗਰੀਬ ਘਰ ਚੋਂ ਪੈਦਾ ਹੋ ਕੇ ਡਾਕਟਰ ਬਣ ਕੇ ਐਮਐਲਏ ਬਣੇ ਤੇ ਅੱਜ ਬੋਲਣ ਦਾ ਮੌਕਾ ਮਿਲ ਰਿਹਾ, ਤਾਂ ਬਾਜਵਾ ਸਾਹਿਬ ਨੂੰ ਕਿਉਂ ਤਕਲੀਫ ਹੋ ਰਹੀ ਆ? ਤੁਹਾਡੇ ਢਿੱਡੀ ਪੀੜ ਕਿਉਂ ਹੋ ਰਹੀ ਆ? ਤੁਹਾਡੇ ਢਿੱਡੀ ਪੀੜ ਕਿਉਂ ਹੋ ਰਹੀ ਆ? ਕੀ ਤੁਸੀਂ ਦਲਿਤ ਵਿਰੋਧੀ ਹੋ? ਇਹ ਪੰਜਾਬ, ਇੱਥੋਂ ਪਤਾ ਲੱਗਦਾ ਪੰਜਾਬ ਦੇ 34, 34% ਲੋਕਾਂ ਨੂੰ ਪਤਾ ਗਾ ਅੱਜ ਕਿ ਕਾਂਗਰਸ ਪਾਰਟੀ ਜਿਹੜੀ ਆ, ਉਹ ਦਲਿਤ ਵਿਰੋਧੀ ਪਾਰਟੀ ਆ, ਉਹ ਪੰਜਾਬ ਦੇ ਗਰੀਬ ਮਜ਼ਦੂਰਾਂ ਦੇ ਵਿਰੋਧੀ ਪਾਰਟੀ ਆ। ਉਹ ਡਿਸਕਸ਼ਨ ਨਹੀਂ ਹੋਣ ਦੇਣਾ ਚਾਹੁੰਦੀ, ਉਹ ਡਿਸਕਸ਼ਨ ਨਹੀਂ ਹੋਣ ਦੇਣਾ ਚਾਹੁੰਦੀ, ਉਹ ਗਰੀਬ ਨੂੰ ਬੋਲਣ ਨਹੀਂ ਦੇਣਾ ਚਾਹੁੰਦੀ। ਮੈਂ ਹੈਰਾਨ ਹੈਗਾ ਕਿ
ਇੱਕ ਮਿੰਟ, ਬੈਠੋ, ਬੈਠੋ ਪਲੀਜ਼। ਬਾਜਵਾ ਸਾਹਿਬ, ਮੈਨੂੰ ਸਵਾਲ ਦਾ ਜਵਾਬ ਦਿਓ।
ਕਦੇ ਕਿਸੇ ਨੂੰ ਮਟੀਰੀਅਲ ਦੱਸਦੇ ਨੇਗੇ, ਕਦੇ ਕਿਸੇ ਨੂੰ ਕੁਝ ਦੱਸਦੇ ਇਹ ਪੰਜਾਬ ਦੇ ਦਲਿਤਾਂ ਨੂੰ ਬਦਨਾਮ ਕਰਨ ਦੀ ਕਾਂਗਰਸ ਪਾਰਟੀ
ਤੁਸੀਂ ਬਾਜਵਾ ਸਾਹਿਬ, ਜਵਾਬ ਦਿਓ। ਬਾਜਵਾ ਸਾਹਿਬ, ਸਵਾਲ ਦਾ ਜਵਾਬ ਦਿਓ। ਤੁਹਾਨੂੰ ਇੱਕ ਮਿੰਟ।
ਪੂਰਨ ਤੌਰ ਤੇ ਇਹ ਖਤਮ ਕਰਨ ਦਾ ਜੋ ਕਾਨੂੰਨ ਲੈ ਕੇ ਆਈ ਹੈ, ਇਹ ਉਹਦੇ ਵਿਰੁੱਧ ਪ੍ਰਸਤਾਵ ਹੈ, ਜਿਹਨੂੰ ਮੈਂ ਸ਼ੁਰੂ ਕਰਨ ਦੇ ਵਿੱਚ ਇਹ ਦੱਸਣਾ ਚਾਹੁੰਦਾ ਕਿ ਮਨਰੇਗਾ ਨੂੰ ਖਤਮ ਕਰਕੇ ਭਾਜਪਾ ਦੀ ਕੇਂਦਰੀ ਸਰਕਾਰ ਨੇ ਦਲਿਤ ਮਜ਼ਦੂਰਾਂ ਨੂੰ, ਦਲਿਤ ਪਰਿਵਾਰਾਂ ਨੂੰ ਅਤੇ ਗਰੀਬ ਦਲਿਤ ਭਾਈਚਾਰੇ ਦੀ ਰੋਜੀ ਰੋਟੀ ਨੂੰ ਖੋਹ ਲਿਆ ਹੈ। ਇਹ ਇੱਕ ਜਾਣਬੁੱਝ ਕੇ ਕੀਤੀ ਗਈ ਅਤੇ ਖਤਰਨਾਕ ਸਾਜ਼ਿਸ਼ ਹੈ। ਭਾਜਪਾ ਦੀ ਕੇਂਦਰੀ ਸਰਕਾਰ ਨੇ ਸਿਰਫ ਮਨਰੇਗਾ ਹੀ ਨਹੀਂ ਖੋਹਿਆ, ਇਸ ਨੇ ਦਲਿਤ ਮਜ਼ਦੂਰ ਦੇ ਮੂੰਹੋਂ ਰੋਟੀ ਵੀ ਖੋਹ ਲਈ ਹੈ। ਇਹ ਸਦਨ ਮੰਨਦਾ ਹੈ ਕਿ ਭਾਜਪਾ ਦੀ ਕੇਂਦਰੀ ਸਰਕਾਰ ਨੇ ਸਿਰਫ ਇੱਕ ਸਰਕਾਰੀ ਯੋਜਨਾ ਨੂੰ ਹੀ ਤਬਾਹ ਨਹੀਂ ਕੀਤਾ, ਇਸ ਨੇ ਦੇਸ਼ ਦੇ ਦਲਿਤ ਮਜ਼ਦੂਰਾਂ ਦੇ ਜਿਉਂਦੇ ਰਹਿਣ ਦੇ ਹੱਕ ਨੂੰ ਵੀ ਤਬਾਹ ਕਰ ਦਿੱਤਾ ਹੈ।
ਮਨਰੇਗਾ ਦੇਸ਼ ਦੇ ਲੱਖਾਂ ਦਲਿਤਾਂ ਦੇ ਅਤੇ ਗਰੀਬ ਦਲਿਤ ਪਰਿਵਾਰਾਂ ਲਈ ਇੱਕ ਸਮੇਂ ਦੀ ਰੋਟੀ ਲਈ ਆਖਰੀ ਸਹਾਰਾ ਸੀ। ਇਹ ਉਹ ਪ੍ਰਣਾਲੀ ਸੀ ਜਿਸ ਨੇ ਦਲਿਤ ਮਜ਼ਦੂਰਾਂ ਨੂੰ ਆਪਣੇ ਪਿੰਡਾਂ ਵਿੱਚ ਰਹਿਣ, ਸਖਤ ਮਿਹਨਤ ਨਾਲ ਆਪਣੀ ਰੋਜੀ ਰੋਟੀ ਕਮਾਉਣ, ਆਪਣੇ ਬੱਚਿਆਂ ਨੂੰ ਸਕੂਲ ਭੇਜਣ ਅਤੇ ਸਨਮਾਨ ਨਾਲ ਜ਼ਿੰਦਗੀ ਜਿਉਣ ਦੀ ਆਗਿਆ ਦਿੱਤੀ ਸੀ। ਮਨਰੇਗਾ ਨੂੰ ਖਤਮ ਕਰਨਾ ਯੋਜਨਾ ਨੂੰ ਲਾਗੂ ਕਰਨ ਦਾ ਫੈਸਲਾ ਨਹੀਂ, ਸਗੋਂ ਦਲਿਤ ਵਿਰੋਧੀ ਸੋਚ ਦਾ ਇਹ ਐਲਾਨ ਹੈ। ਮਨਰੇਗਾ ਨੂੰ ਖਤਮ ਕਰਕੇ ਭਾਜਪਾ ਦੀ ਕੇਂਦਰੀ ਸਰਕਾਰ ਨੇ ਦਲਿਤ ਮਜ਼ਦੂਰਾਂ ਤੋਂ ਕੰਮ ਖੋਹ ਲਿਆ ਹੈ, ਦਲਿਤ ਬੱਚਿਆਂ ਤੋਂ ਸਿੱਖਿਆ ਦਾ ਅਧਿਕਾਰ ਖੋਹ ਲਿਆ ਹੈ ਅਤੇ ਦਲਿਤ ਪਰਿਵਾਰਾਂ ਦੇ ਰਸੋਈ ਦੇ ਚੁੱਲ੍ਹੇ ਬੁਝਾ ਦਿੱਤੇ ਹਨ। ਦਲਿਤਾਂ ਦੇ ਰਸੋਈ ਦੇ ਚੁੱਲ੍ਹੇ ਬੁਝਾਉਣ ਵਾਲੀ ਕੇਂਦਰ ਸਰਕਾਰ ਦਲਿਤਾਂ ਤੋਂ ਵੋਟਾਂ ਮੰਗਣ ਦਾ ਅਧਿਕਾਰ ਨੈਤਿਕ ਤੌਰ ਤੇ ਗਵਾ ਚੁੱਕੀ ਹੈ। ਇਹ ਸਦਨ ਸਪਸ਼ਟ ਤੌਰ ਤੇ ਦਰਜ ਕਰਦਾ ਹੈ ਕਿ ਭਾਜਪਾ ਦੀ ਕੇਂਦਰੀ ਸਰਕਾਰ ਦੀਆਂ ਨੀਤੀਆਂ 100% ਦਲਿਤ ਵਿਰੋਧੀ ਹਨ। ਭਾਜਪਾ ਦੀ ਕੇਂਦਰੀ ਸਰਕਾਰ ਦੇ ਫੈਸਲੇ ਬਾਰ-ਬਾਰ ਸਾਬਤ ਕਰਦੇ ਹਨ ਕਿ ਭਾਜਪਾ ਦਲਿਤਾਂ ਨੂੰ ਨਫ਼ਰਤ ਕਰਦੀ ਹੈ ਅਤੇ ਉਹਨਾਂ ਨੂੰ ਹਾਸ਼ੀਏ ਤੇ ਧੱਕਣਾ ਚਾਹੁੰਦੀ ਹੈ। ਮਨਰੇਗਾ ਤੇ ਹਮਲਾ ਕਰਨਾ ਅਸਲ ਵਿੱਚ ਦਲਿਤਾਂ ਦੀ ਇੱਜ਼ਤ ਅਤੇ ਹੋਂਦ ਤੇ ਹਮਲਾ ਕਰਨ ਦੇ ਬਰਾਬਰ ਹੈ। ਇਹ ਸਦਨ ਇਹ ਵੀ ਕਹਿੰਦਾ ਹੈ ਕਿ ਜੋ ਸਰਕਾਰ ਪਿੰਡਾਂ ਵਿੱਚ ਦਲਿਤਾਂ ਨੂੰ ਕੰਮ ਨਹੀਂ ਦਿੰਦੀ, ਉਹਨਾਂ ਨੂੰ ਸ਼ਹਿਰੀ ਝੁੱਗੀਆਂ ਝੌਂਪੜੀਆਂ ਵਿੱਚ ਧੱਕਦੀ ਹੈ। ਅੱਜ ਭਾਜਪਾ ਦੀ ਕੇਂਦਰੀ ਸਰਕਾਰ ਨੇ ਦਲਿਤ ਮਜ਼ਦੂਰਾਂ ਅਤੇ ਗਰੀਬ ਦਲਿਤ ਪਰਿਵਾਰਾਂ ਤੋਂ ਵੋਟਾਂ ਮੰਗਣ ਦਾ ਨੈਤਿਕ ਅਧਿਕਾਰ ਖੋਹ ਲਿਆ ਹੈ।
ਪੇਸ਼ ਕਰ ਲੈਣ ਦਿਓ। ਤੁਸੀਂ ਬਾਤ ਕਰ ਲਓ ਨਾ, ਪੇਸ਼ ਕਰ ਲੈਣ ਦਿਓ। ਡਿਸਕਸ਼ਨ ਆਏਗੀ ਜੀ।
ਇੱਕ ਅਜਿਹੀ ਸਰਕਾਰ ਜਿਸ ਨੂੰ ਦਲਿਤਾਂ ਦੀ ਰੋਜ਼ੀ ਰੋਟੀ ਦੀ ਕੋਈ ਪਰਵਾਹ ਨਹੀਂ ਹੈ, ਉਸ ਦੀ ਦਲਿਤ ਵੋਟਾਂ ਲਈ ਕੋਈ ਨੈਤਿਕ ਮੰਗ ਵੀ ਹੋਣੀ ਨਹੀਂ ਚਾਹੀਦੀ। ਹੁਣ ਇਹ ਸਦਨ ਇਹ ਵੀ ਨੋਟ ਕਰਦਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਬਾਦਲ ਨੇ ਇਸ ਪੂਰੇ ਮੁੱਦੇ ਤੇ ਪੂਰਨ ਤੌਰ ਤੇ ਚੁੱਪੀ ਬਣਾਈ ਹੋਈ ਹੈ। ਇਹ ਚੁੱਪੀ ਇਸ ਗੱਲ ਲਈ ਕਿ ਕਿਉਂਕਿ 2027 ਵਿੱਚ ਭਾਜਪਾ ਨਾਲ ਆਪਣਾ ਗੱਠਜੋੜ ਦੁਬਾਰਾ ਸਥਾਪਿਤ ਕਰਨ ਦੀ ਉਮੀਦ ਕਰਦੇ ਹਨ, ਭਾਵੇਂ ਦਲਿਤਾਂ ਨੂੰ ਇਸ ਦੀ ਕੀਮਤ ਚੁਕਾਣੀ ਪੈ ਜਾਵੇ। ਦਲਿਤਾਂ ਦੇ ਵਿਰੁੱਧ ਫੈਸਲਿਆਂ ਦੇ ਚੁੱਪ ਰਹਿਣ ਦਾ ਇਹ ਇੱਕ ਅਪਰਾਧ ਮੰਨਿਆ ਜਾਊਗਾ। ਇਸ ਲਈ ਇਹ ਸਦਨ ਸਿਫਾਰਿਸ਼ ਕਰਦਾ ਹੈ ਕਿ ਰਾਜ ਸਰਕਾਰ ਭਾਜਪਾ ਦੀ ਕੇਂਦਰੀ ਸਰਕਾਰ ਤੋਂ ਮੰਗ ਕਰੇ ਕਿ ਮਨਰੇਗਾ ਨੂੰ ਖਤਮ ਕਰਨ ਦੇ ਫੈਸਲੇ ਨੂੰ ਤੁਰੰਤ ਵਾਪਸ ਲਿਆ ਜਾਵੇ, ਮਨਰੇਗਾ ਨੂੰ ਪੂਰੀ ਤਰ੍ਹਾਂ ਇਸ ਦੇ ਅਸਲ ਅਧਿਕਾਰ ਆਧਾਰਿਤ ਰੂਪ ਵਿੱਚ ਬਹਾਲ ਕੀਤਾ ਜਾਵੇ ਅਤੇ ਦੇਸ਼ ਭਰ ਦੇ ਦਲਿਤ ਮਜ਼ਦੂਰ ਅਤੇ ਗਰੀਬ ਦਲਿਤ ਪਰਿਵਾਰਾਂ ਲਈ ਕੰਮ ਅਤੇ ਉਜਰਤ ਦੀ ਗਰੰਟੀ ਯਕੀਨੀ ਬਣਾਈ ਜਾਵੇ। ਪੰਜਾਬ ਵਿਧਾਨ ਸਭਾ ਦਲਿਤਾਂ ਅਤੇ ਗਰੀਬ ਮਜ਼ਦੂਰਾਂ ਦੇ ਨਾਲ ਮਜ਼ਬੂਤੀ ਨਾਲ ਖੜੀ ਹੈ। ਮਾਣਯੋਗ ਸਪੀਕਰ ਸਾਹਿਬ, ਮੈਂ ਇੱਕ ਗੱਲ ਉਰੇ ਹੋਰ ਐਡ ਕਰਨੀ ਚਾਹੁੰਦਾ।
ਹੋ ਗਿਆ। ਇੱਕ ਮਿੰਟ, ਇੱਕ ਮਿੰਟ।
ਜੀ।
ਤੁਹਾਡਾ ਮਤਾ ਆ ਗਿਆ।
ਪ੍ਰਸਤਾਵ ਪੇਸ਼ ਕੀਤਾ ਗਿਆ ਅਤੇ ਪੜ੍ਹਿਆ ਗਿਆ ਸਮਝਿਆ ਜਾਵੇ। ਜੀ ਮੰਤਰੀ ਜੀ,
ਮਾਣਯੋਗ ਮਾਣਯੋਗ ਸਪੀਕਰ ਸਾਹਿਬ।
ਇਹਨਾਂ ਨੂੰ ਗੱਲ ਕਰ ਲੈਣ, ਫਿਰ ਤੁਹਾਨੂੰ ਤੁਹਾਡਾ ਨਾਂ ਹੈਗਾ, ਮੈਂ ਟਾਈਮ ਵੀ ਦੱਸ ਦਿੰਦਾ ਜੀ।
ਇੱਕ ਬੜਾ ਹੋਰ ਇਹਦੇ ਨਾਲ ਜੁੜਿਆ ਹੋਇਆ ਸੀਰੀਅਸ ਮੈਟਰ ਹੈ। ਜਦੋਂ ਪੂਰੇ ਪੰਜਾਬ ਦੇ ਅੰਦਰੋਂ ਅਸੀਂ ਕੱਲੇ-ਕੱਲੇ ਹਲਕੇ ਦੇ ਵਿੱਚੋਂ ਸਾਡੇ ਦਲਿਤਾਂ ਦੀ ਆਵਾਜ਼ ਲਿਖਤੀ ਰੂਪ 'ਚ ਪ੍ਰਧਾਨ ਮੰਤਰੀ ਦੇ ਨਾਂ ਤੇ ਇੱਕ ਚਿੱਠੀਆਂ ਲੈ ਕੇ, ਗੁਹਾਰ ਲੈ ਕੇ ਹਜ਼ਾਰਾਂ ਨਹੀਂ ਲੱਖਾਂ ਦੀ ਗਿਣਤੀ ਦੇ ਵਿੱਚ ਪਵਿੱਤਰ ਵਿਧਾਨ ਸਭਾ ਕੰਨੀ ਨੂੰ ਵਧਦੇ ਆ ਰਹੇ ਸੀ, ਮੈਨੂੰ ਬਾਹਰ ਬੜੇ ਜ਼ਿੰਮੇਵਾਰ ਪੱਤਰਕਾਰਾਂ ਨੇ ਇੱਕ ਸਵਾਲ ਪੁੱਛਿਆ। ਉਹ ਸਵਾਲ ਕੀ ਸੀ? ਕਹਿੰਦੇ ਜੀ ਅੱਜ ਕਾਂਗਰਸ ਪਾਰਟੀ ਦੇ ਆਲਾ ਲੀਡਰ ਇੱਕ ਇਲਜ਼ਾਮ ਲਾ ਰਹੇ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਉੱਤੇ ਕਿ ਅੱਜ ਦਾ ਸੈਸ਼ਨ ਬੇਮਾਇਨੇ ਹੈ ਤੇ ਪੈਸੇ ਦੀ ਬਰਬਾਦੀ ਹੈ। ਸਰ, ਕਿੱਡੀ ਸ਼ਰਮਨਾਕ ਗੱਲ ਹੈ। ਮੈਂ ਅੱਜ ਪੰਜਾਬ ਦੇ ਵਿੱਚ ਬੈਠੇ ਜਿਹੜੇ ਵੀ ਲੋਕ ਅੱਜ ਸੁਣਦੇ ਨੇ, ਮੈਂ ਅੱਜ ਕਾਂਗਰਸ ਵਾਲੇ ਪਾਸੇ ਜਿਹੜੇ ਸਾਡੇ ਲੀਡਰ ਬੈਠੇ ਆ ਉਹਨਾਂ ਨੂੰ ਪੁੱਛਣਾ ਚਾਹੁੰਦਾ ਹਾਂ ਕਿ ਇੱਕ ਪਾਸੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਅਗਵਾਈ ਵਾਲੀ ਸਰਕਾਰ ਐਡੇ ਸੀਰੀਅਸ ਮੈਟਰ ਨੂੰ ਨੈਸ਼ਨਲ ਲੈਵਲ ਤੇ ਟੇਕ ਅਪ ਕਰ ਰਹੀ ਹੈ ਕਿ ਸਾਡੇ ਦਲਿਤਾਂ ਦੇ ਜਿਹੜੇ ਚੁੱਲ੍ਹਿਆਂ ਦੀ ਅੱਗ ਬੁਝ ਨਾ ਜਾਵੇ, ਅਸੀਂ ਇਹਦਾ ਵਿਰੋਧ ਕਰਨ ਦੀ ਰੈਜ਼ੋਲੂਸ਼ਨ ਲੈ ਕੇ ਆ ਰਹੇ ਨੇ, ਤੇ ਦੂਸਰੇ ਪਾਸੇ ਕਾਂਗਰਸ ਪਾਰਟੀ ਦੇ ਆਲਾ ਜਿਹੜੇ ਲੀਡਰ ਸਾਹਿਬਾਨ ਨੇ ਅੱਜ ਦੇ ਇਸ ਸਤਰ ਨੂੰ ਪੈਸੇ ਦੀ ਬਰਬਾਦੀ ਦੱਸਦੇ ਨੇ। ਇਹ ਪਹਿਲਾਂ ਇਸ ਗੱਲ ਨੂੰ ਅੱਜ ਪੂਰੇ ਪੰਜਾਬ 'ਚ ਕਲੀਅਰ ਕਰਨ ਕਿ ਇਸ ਸੈਸ਼ਨ ਦੇ ਹੱਕ 'ਚ ਨੇ ਜਾਂ ਵਿਰੋਧ 'ਚ ਨੇ। ਜੇ ਹੱਕ 'ਚ ਨੇ, ਫਿਰ ਇਹ ਜਿਨ੍ਹਾਂ ਨੇ ਜਿਹੜੇ ਲੀਡਰ ਔਨ ਰਿਕਾਰਡ ਅੱਜ ਇਹ ਦੇ ਕੇ ਆਏ ਨੇ ਬਿਆਨ ਕਿ ਪੈਸੇ ਦੀ ਬਰਬਾਦੀ ਆ, ਆਪਣੀ ਮਾਫੀ ਮੰਗਣ ਇਸ ਪਵਿੱਤਰ ਸਦਨ 'ਚ। ਤੇ ਜੇਕਰ ਇਹ ਕਹਿੰਦੇ ਨੇ ਪੈਸੇ ਦੀ ਬਰਬਾਦੀ ਹੈ, ਫਿਰ ਇਹ ਸ਼ਰੇਆਮ ਇਹ ਕਬੂਲ ਕਰਨ ਕਿ ਜਿਹੜੇ ਦਲਿਤ ਵਰਗ ਦੇ ਉੱਤੇ ਇਹ ਹਮਲਾ ਹੋ ਰਿਹਾ ਹੈ, ਦਲਿਤ ਵਰਗ ਦੇ ਉੱਤੇ ਜਿਹੜਾ ਹਮਲਾ ਹੋ ਰਿਹਾ, ਫਿਰ ਇਹ ਕਬੂਲ ਕਰਨ ਕਿ ਅਸੀਂ ਭਾਜਪਾ ਦੀ ਕੇਂਦਰ ਦੀ ਜਿਹੜੀ ਸਰਕਾਰ ਭਾਜਪਾ ਜੋ ਇਹ ਕਾਲਾ ਕਾਨੂੰਨ ਲੈ ਕੇ ਆਈ ਹੈ, ਅਸੀਂ ਉਹਦੇ ਨਾਲ ਰਲੇ ਹੋਏ ਨੇ।